ਗਉੜੀ ਮਹੱਲਾ ਤੀਜਾ। ਪਿਰ ਬਿਨ ਖਰੀ ਨਿਮਾਣੀ ਜੀਉ, ਬਿਨ ਪਿਰ ਕਿਉ ਜੀਵਾਂ ਮੇਰੀ ਮਾਈ। ਪਿਰ ਬਿਨ ਨੀਂਦ ਨ ਆਵੇ ਜੀਉ, ਕਾਪੜ ਤਨ ਨ ਸੁਹਾਈ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਆਪਾਂ ਕੱਲ੍ਹ ਇਹ ਪਾਵਨ ਪਵਿੱਤਰ ਅੰਗ 244 ਤੇ ਸੁਭਾਏਮਾਨ ਸ਼ਬਦ ਪੜ੍ਹਿਆ ਸੀ। ਪਿਰ ਬਿਨ ਖਰੀ ਨਿਮਾਣੀ ਜੀਉ, ਬਿਨ ਪਿਰ ਕਿਉ ਜੀਵਾਂ ਮੇਰੀ ਮਾਈ। ਪਿਰ ਬਿਨ ਨੀਂਦ ਨ ਆਵੇ ਜੀਉ, ਕਾਪੜ ਤਨ ਨ ਸੁਹਾਈ। ਕਾਪੜ ਤਨ ਨ ਸੁਹਾਵੇ ਜਾਂ ਪਿਰ ਭਾਵੇ, ਗੁਰਮਤਿ ਚਿਤ ਲਾਈਏ। ਸਦਾ ਸੁਹਾਗਣ ਜਾ ਸਤਿਗੁਰ ਸੇਵੇ, ਗੁਰ ਕੇ ਅੰਕ ਸਮਾਈਏ। ਬਈ ਜੀਵ ਆਤਮਾ ਪ੍ਰਭੂ ਪ੍ਰਮਾਤਮਾ ਤੋਂ ਬਿਨਾਂ ਨਿਮਾਣੀ ਹੈ। ਜਦੋਂ ਗੁਰੂ ਗਿਆਨ ਨਾਲ ਜੁੜਦੀ ਆ, ਪ੍ਰਮਾਤਮਾ ਦੀ ਬੰਦਗੀ ਵਿੱਚ ਗਿੱਝਦੀ ਹੈ, ਫਿਰ ਇਹ ਆਪਣੇ ਮਨੁੱਖੀ ਜੀਵਨ ਨੂੰ ਸਫਲਾ ਕਰ ਲੈਂਦੀ ਹੈ। ਇਸ ਸ਼ਬਦ ਦੇ ਵਿੱਚੋਂ ਕੱਲ੍ਹ ਪੰਕਤੀਆਂ ਜਿਹੜੀਆਂ ਰਹਿੰਦੀਆਂ ਸੀਗੀਆਂ, ਆਪਾਂ ਉੱਥੋਂ ਸ਼ੁਰੂ ਕਰਾਂਗੇ ਜੀ, ਜਿਹੜਾ ਕਿ ਸਤਿਗੁਰੂ ਸਮਝਾਉਣਾ ਕਰਦੇ ਨੇ। ਮਿਲ ਮੇਰੇ ਪ੍ਰੀਤਮਾ ਜੀਉ, ਤੁਧ ਬਿਨ ਖਰੀ ਨਿਮਾਣੀ। ਮੈਂ ਨੈਣੀ ਨੀਂਦ ਨਾ ਆਵੇ ਜੀਉ, ਭਾਵੇ ਅੰਨ ਨਾ ਪਾਣੀ। ਮਹਾਰਾਜ ਸਮਝਾਉਣਾ ਕਰਦੇ ਨੇ, ਹੇ ਮੇਰੇ ਪ੍ਰੀਤਮ ਪ੍ਰਭੂ ਜੀ, ਮੈਨੂੰ ਮਿਲ, ਤੈਥੋਂ ਬਿਨਾਂ ਮੈਂ ਬਹੁਤ ਆਜਜ਼ ਹਾਂ। ਹੇ ਪ੍ਰੀਤਮ ਜੀ, ਤੈਥੋਂ ਬਿਨਾਂ ਮੇਰੀਆਂ ਅੱਖਾਂ ਵਿੱਚ ਨੀਂਦ ਨਹੀਂ ਆਉਂਦੀ। ਮੈਨੂੰ ਨਾ ਅੰਨ ਚੰਗਾ ਲੱਗਦਾ ਹੈ, ਨਾ ਪਾਣੀ। ਇਹ ਕਿਹੜੀ ਜੀਵ ਆਤਮਾ ਕਹਿੰਦੀ ਆ? ਜਿਹੜੀ ਉਹਦੇ ਪਿਆਰ ਵਿੱਚ, ਪ੍ਰੇਮ ਵਿੱਚ ਭਿੱਜੀ ਹੋਈ ਹੈ। ਕਿਉਂਕਿ ਜਿਹਦਾ ਪਿਆਰ ਪ੍ਰੇਮ ਆ ਨਾ, ਉਹੀ ਉਹਨੂੰ ਯਾਦ ਕਰੇਗੀ ਇਸ ਤਰੀਕੇ ਨਾਲ।
ਮਿਲ ਮੇਰੇ ਪ੍ਰੀਤਮਾ ਜੀਉ, ਤੁਧ ਬਿਨ ਖਰੀ ਨਿਮਾਣੀ। ਮੈਂ ਨੈਣੀ ਨੀਂਦ ਨਾ ਆਵੇ ਜੀਉ, ਭਾਵੇ ਅੰਨ ਨਾ ਪਾਣੀ। ਇਹ ਆਪਾਂ ਗੱਲ ਸਮਝ ਲਈ ਨਾ, ਮਹਾਰਾਜ ਕਹਿੰਦੇ ਵੀ ਜਿਹੜੀ ਪ੍ਰੇਮ ਵਿੱਚ ਭਿੱਜੀ ਆ ਨਾ ਪ੍ਰਭੂ ਪਰਮਾਤਮਾ ਦੇ, ਉਹ ਇਸ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਦੀ ਆ ਤੇ ਉਹਦੇ ਗੀਤ ਗਾਉਂਦੀ ਆ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਪਾਣੀ ਅੰਨ ਨਾ ਭਾਵੇ ਮਰੀਏ ਹਾਵੇ, ਬਿਨ ਪਿਰ ਕਿਉ ਸੁਖ ਪਾਈਏ। ਹੇ ਮੇਰੀ ਮਾਂ, ਪ੍ਰੀਤਮ ਪ੍ਰਭੂ ਦੇ ਵਿਛੋੜੇ ਵਿੱਚ ਅੰਨ ਪਾਣੀ ਚੰਗਾ ਨਹੀਂ ਲੱਗਦਾ, ਹੌਂਕਿਆਂ ਵਿੱਚ ਜਿੰਦ ਦੁਖੀ ਹੁੰਦੀ ਹੈ। ਪਤੀ ਪ੍ਰਭੂ ਤੋਂ ਬਿਨਾਂ ਆਤਮਿਕ ਆਨੰਦ ਪ੍ਰਾਪਤ ਨਹੀਂ ਹੁੰਦਾ। ਅਗਲੇ ਬੰਦ ਸਤਿਗੁਰੂ ਕਹਿੰਦੇ ਨੇ, ਗੁਰ ਆਗੇ ਕਰੂੰ ਬੇਨੰਤੀ, ਜੇ ਗੁਰ ਭਾਵੈ ਜਿਉ ਮਿਲੈ ਤਿਵੈ ਮਿਲਾਈਏ। ਇਹਦਾ ਭਾਵ ਅਰਥ ਹੈ, ਮੈਂ ਗੁਰੂ ਅੱਗੇ ਬੇਨਤੀ ਕਰਦੀ ਹਾਂ, ਹੇ ਗੁਰੂ ਜੀ, ਜੇ ਤੈਨੂੰ ਮੇਰੀ ਬੇਨਤੀ ਚੰਗੀ ਲੱਗੇ ਤਾਂ ਜਿਵੇਂ ਹੋ ਸਕੇ ਮੈਨੂੰ ਪ੍ਰੀਤਮ ਪ੍ਰਭੂ ਮਿਲਾ। ਫਿਰ ਜਦੋਂ ਬੇਨਤੀ ਪ੍ਰਵਾਨ ਹੁੰਦੀ ਆ, ਫਿਰ ਆਪੇ ਮੇਲ ਲਏ ਸੁਖ ਦਾਤਾ, ਆਪ ਮਿਲਿਆ ਘਰ ਆਏ। ਫਿਰ ਸਾਰੇ ਸੁੱਖਾਂ ਦੇ ਦੇਣ ਵਾਲਾ ਪ੍ਰਭੂ ਪ੍ਰੀਤਮ ਜਿਸ ਨੂੰ ਮਿਲਦਾ ਹੈ, ਆਪ ਹੀ ਮਿਲਦਾ ਹੈ। ਉਸ ਦੇ ਹਿਰਦੇ ਘਰ ਵਿੱਚ ਆਪ ਹੀ ਆ ਕੇ ਮਿਲ ਪੈਂਦਾ ਹੈ। ਅੱਗੇ ਗੁਰੂ ਮਹਾਰਾਜ ਕਹਿੰਦੇ ਨੇ, ਨਾਨਕ ਕਾਮਣ ਸਦਾ ਸੁਹਾਗਣ, ਨਾ ਪਿਰ ਮਰੇ ਨਾ ਜਾਏ। ਮਹਾਰਾਜ ਸਮਝਾਉਂਦੇ ਨੇ, ਉਹ ਜੀਵ ਇਸਤਰੀ ਸਦਾ ਲਈ ਭਾਗਾਂ ਵਾਲੀ ਹੋ ਜਾਂਦੀ ਹੈ, ਕਿਉਂਕਿ ਉਸ ਦਾ ਇਹ ਪ੍ਰਭੂ ਖਸਮ ਨਾ ਕਦੇ ਮਰਦਾ ਹੈ, ਨਾ ਉਸ ਤੋਂ ਵਿਛੜਦਾ ਹੈ। ਕਿਉਂਕਿ ਗੁਰਬਾਣੀ ਦਾ ਫਰਮਾਨ ਆ ਵੀ ਪ੍ਰਭੂ ਪਰਮਾਤਮਾ ਸਦਾ ਅੰਗ ਸੰਗ ਹੈ, ਸਦਾ ਜੀ ਕੇ ਨਾਲ ਵਸਦਾ ਹੈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਜਲ ਨਹੀਂ ਡੂਬੇ ਤਸਕਰ ਨਹੀਂ ਲੇਵੇ, ਭਾਹੇ ਨਾ ਸਾਕੇ ਜਾਲੇ। ਉਹ ਅਕਾਲ ਪੁਰਖ ਵਾਹਿਗੁਰੂ ਸ਼ਬਦ ਗੁਰੂ ਇਨਸਾਨ ਦੇ ਸਦਾ ਹੀ ਨਾਲ ਨਿਭਾਉਂਦਾ ਹੈ, ਸਦਾ ਅੰਗ ਸੰਗ ਹੈ।
ਅੱਗੇ ਮਹਾਰਾਜ ਸਮਝਾਉਂਦੇ ਨੇ, ਗਉੜੀ ਮਹੱਲਾ ਤੀਜਾ। ਕਾਮਣ ਹਰ ਰਸ ਬੇਧੀ ਜੀਉ, ਹਰ ਕੇ ਸਹਿਜ ਸੋਭਾਏ। ਭਾਗਾਂ ਵਾਲੀ ਹੈ ਉਹ ਜੀਵ ਇਸਤਰੀ ਜਿਸ ਦਾ ਮਨ ਪਰਮਾਤਮਾ ਦੇ ਨਾਮ ਰਸ ਵਿੱਚ ਗਿੱਝਿਆ ਰਹਿੰਦਾ ਹੈ, ਨਾਮ ਰਸ ਵਿੱਚ ਵਿੱਝਿਆ ਰਹਿੰਦਾ ਹੈ, ਜਿਹੜੀ ਪਰਮਾਤਮਾ ਦੇ ਪਿਆਰ ਵਿੱਚ ਤੇ ਅਡੋਲਤਾ ਵਿੱਚ ਟਿਕੀ ਰਹਿੰਦੀ ਹੈ। ਜੀਵ ਆਤਮਾ, ਜੀਵ ਇਸਤਰੀ, ਸਰੀਰ ਚਾਹੇ ਬੀਬੀ ਆ ਚਾਹੇ ਭਾਈ ਆ। ਮਨ ਮੋਹਣ ਮੋਹਿਆ ਲੀਆ ਜੀਉ, ਮਨ ਮੋਹਣ ਮੋਹਿ ਲੀਆ ਜੀਉ, ਦੁਬਿਧਾ ਸਹਿਜ ਸਮਾਏ। ਤੇ ਜਿਸ ਦੇ ਮਨ ਨੂੰ ਸੋਹਣੇ ਪ੍ਰਭੂ ਨੇ ਮੋਹ ਰੱਖਿਆ ਹੈ, ਉਸ ਜੀਵ ਇਸਤਰੀ ਦੀ ਮੇਰ ਤੇਰ ਆਤਮਿਕ ਅਡੋਲਤਾ ਵਿੱਚ ਮੁੱਕ ਜਾਂਦੀ ਹੈ। ਦੁਬਿਧਾ ਸਹਿਜ ਸਮਾਏ, ਕਾਮਣ ਵਰ ਪਾਏ, ਗੁਰਮਤਿ ਰੰਗ ਲਾਏ। ਉਹ ਜੀਵ ਇਸਤਰੀ ਪ੍ਰਭੂ ਪਤੀ ਨੂੰ ਮਿਲ ਪੈਂਦੀ ਹੈ, ਗੁਰੂ ਦੀ ਮੱਤ ਉੱਤੇ ਤੁਰ ਕੇ ਉਹ ਆਤਮਿਕ ਰੰਗ ਮਾਣਦੀ ਹੈ, ਆਤਮਿਕ ਰੰਗ ਮਾਣਦੀ ਹੈ। ਇਹ ਸਰੀਰ ਕੂੜ ਕੁਸੁੱਤ ਭਰਿਆ, ਗਲਤਾਈ ਪਾਪ ਕਮਾਏ। ਵਾਹਿਗੁਰੂ। ਮਾਇਆ ਦੇ ਮੋਹ ਵਿੱਚ ਫਸ ਕੇ ਮਨੁੱਖ ਦਾ ਇਹ ਸਰੀਰ ਝੂਠ, ਠੱਗੀ, ਫਰੇਬ ਨਾਲ ਨਕਾ ਨੱਕ ਭਰਿਆ ਰਹਿੰਦਾ ਹੈ ਤੇ ਜੀਵ ਪਾਪ ਕਮਾਉਂਦਾ ਰਹਿੰਦਾ ਹੈ, ਜਦੋਂ ਗੁਰੂ ਗਿਆਨ ਨਾਲੋਂ ਤੇ ਪ੍ਰਭੂ ਪਰਮਾਤਮਾ ਨਾਲੋਂ ਵਿਛੜਦਾ ਹੈ। ਜਦੋਂ ਗੁਰੂ ਗਿਆਨ ਨਾਲ ਜੁੜਿਆ ਰਹਿੰਦਾ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹਿੰਦਾ ਹੈ, ਫਿਰ ਉਹ ਗੁਰੂ ਰੂਪ ਹੀ ਹੋ ਜਾਂਦੀ ਹੈ ਜੀਵ ਇਸਤਰੀ। ਮਨੁੱਖ, ਪਸ਼ੂ ਪੰਛੀ ਦੀ ਗੱਲ ਨਹੀਂ ਕਰੀ, ਪਸ਼ੂ ਪੰਛੀਆਂ ਦੀ ਤਾਂ ਜਾਨਵਰਾਂ ਦੀਆਂ ਤਾਂ ਉਦਾਹਰਨਾਂ ਦੇ ਦੇ ਕੇ ਬੰਦੇ ਨੂੰ ਸਮਝਾਇਆ ਸਤਿਗੁਰਾਂ ਨੇ ਵੀ ਮੋਹ ਮਾਇਆ ਦੇ ਜਾਲ ਵਿੱਚੋਂ ਭਾਈ ਨਿਕਲ ਜਾ ਤੇ ਤੇਰਾ ਜੱਗ ਵਿੱਚ ਆਉਣਾ ਸਫਲ ਹੋ ਜੇ, ਮਨੁੱਖਾ ਜਨਮ ਲੇਖੇ ਵਿੱਚ ਲੱਗ ਜੇ। ਅੱਗੇ ਸਤਿਗੁਰੂ ਕਹਿੰਦੇ ਨੇ, ਗੁਰਮੁਖ ਭਗਤ ਜਿਤ ਸਹਿਜ ਧੁਨ ਉਪਜੇ, ਬਿਨ ਭਗਤੀ ਮੈਲ ਨ ਜਾਏ। ਪਰ ਗੁਰੂ ਦੀ ਸ਼ਰਨ ਪਿਆਂ ਜੀਵ ਪ੍ਰਭੂ ਦੀ ਭਗਤੀ ਕਰਦਾ ਹੈ, ਜਿਸ ਦੀ ਬਰਕਤ ਨਾਲ ਇਸ ਦੇ ਅੰਦਰ ਆਤਮਿਕ ਅਡੋਲਤਾ ਦੀ ਰੋ ਪੈਦਾ ਹੋ ਜਾਂਦੀ ਹੈ ਤੇ ਸਾਰੇ ਕੀਤੇ ਪਾਪ ਵਿਕਾਰ ਦੂਰ ਹੋ ਜਾਂਦੇ ਨੇ। ਪ੍ਰਭੂ ਦੀ ਭਗਤੀ ਤੋਂ ਬਿਨਾਂ ਵਿਕਾਰਾਂ ਦੀ ਮੈਲ ਦੂਰ ਨਹੀਂ ਹੁੰਦੀ।
ਜਿਹੜੀ ਵਿਕਾਰੀ ਮੈਲ ਲੱਗੀ ਆ ਨਾ ਮਨੁੱਖ ਨੂੰ, ਉਹ ਪ੍ਰਭੂ ਪਰਮਾਤਮਾ ਦੀ ਭਗਤੀ ਤੋਂ ਬਿਨਾਂ ਨਹੀਂ ਦੂਰ ਹੁੰਦੀ। ਨਾ ਕਿ ਪਾਣੀ ਵਿੱਚ ਇਸ਼ਨਾਨ ਕਰਨ ਦੇ ਨਾਲ ਜਾਂ ਕੋਈ ਕਿਰਿਆ ਕਰਨ ਦੇ ਨਾਲ, ਕੋਈ ਨਿਉਲੀ ਕਰਮ, ਜਿਵੇਂ ਕੋਈ ਅੰਦਰ ਕੱਪੜਾ ਲੰਘਾ ਲੈਂਦੇ ਨੇ, ਅੰਦਰ ਫਿਰ ਘੁਮਾ ਕੇ ਕੱਪੜਾ ਬਾਹਰ ਕੱਢਦੇ ਨੇ, ਜਾਂ ਕੋਈ ਇੱਕ ਪਾਸੇ ਦੀ ਨਾਸਾਂ ਦੇ ਵਿੱਚ ਦੀ ਪਾਣੀ ਖਿੱਚਦੇ ਨੇ, ਦੂਜੇ ਪਾਸੇ ਦੀ ਕੱਢਦੇ ਨੇ, ਜਾਂ ਕੋਈ ਪੁੱਠਾ ਲਟਕਦਾ, ਜਾਂ ਕੋਈ ਇੱਕ ਲੱਤ 'ਤੇ ਖੜ੍ਹਾ, ਜਾਂ ਕੋਈ ਧੂਣੀਆਂ ਤਾਪਦਾ, ਜਾਂ ਕੋਈ ਜਲ ਧਾਰੇ ਕਰਦਾ, ਇਹਨਾਂ ਨਾਲ ਮਨ ਦੀ ਮੈਲ ਨਹੀਂ ਦੂਰ ਹੁੰਦੀ। ਮਹਾਰਾਜ ਕਹਿੰਦੇ ਪ੍ਰਭੂ ਪਰਮਾਤਮਾ ਦੀ ਭਗਤੀ ਕਰਨ ਨਾਲ, ਉਹਦੇ ਸਿਧਾਂਤ 'ਤੇ ਚੱਲਣ ਨਾਲ, ਪਰਮਾਤਮਾ ਦਾ ਨਾਮ ਜਪਣ ਦੇ ਨਾਲ ਤੇਰਾ ਮਨ ਸਾਫ਼ ਹੋਏਗਾ। ਕਿਉਂਕਿ ਉਹਦੇ ਵਿੱਚ ਹੁਣ ਜੇ ਭਗਤੀ ਕਰਨ ਵਾਲਾ ਵੀ ਆ ਤਾਂ ਉਹਨੂੰ ਫਿਰ ਉਸ ਗੱਲ ਦਾ ਮਾਣ ਹੋ ਜਾਂਦਾ। ਜਿਵੇਂ ਇੱਕ ਛੋਟੀ ਜਿਹੀ ਕਹਾਣੀ ਹੈ, ਕੋਈ ਰੱਬ ਦਾ ਪਿਆਰਾ ਚਟਾਨ 'ਤੇ ਬੈਠਾ 25 ਸਾਲ ਪ੍ਰਭੂ ਪਰਮਾਤਮਾ ਨੂੰ ਯਾਦ ਕਰਦਾ ਰਿਹਾ, 25 ਸਾਲ। ਤੇ 25 ਸਾਲਾਂ ਬਾਅਦ ਕੋਈ ਆਵਾਜ਼ ਕੰਨਾਂ 'ਚ ਪਈ। ਇਹ ਕਹਾਣੀ ਆ ਜੀ, ਵਰਤੀ ਗੱਲ ਨਹੀਂ, ਕਹਾਣੀ ਹੈ ਸਮਝਣ ਵਾਸਤੇ। ਜਦੋਂ ਆਵਾਜ਼ ਕੰਨਾਂ 'ਚ ਪਈ ਉਸ ਗੁਰ ਪਿਆਰੇ ਦੇ, ਭਗਤ ਪਿਆਰੇ ਦੇ ਕਹਿ ਲੈਂਦੇ ਹਾਂ, ਬਈ ਪਿਆਰਿਆ, ਤੇਰੀ 25 ਸਾਲ ਭਗਤੀ ਹੋ ਗਈ ਤੇ ਕੋਈ ਤੂੰ ਮੰਗ ਮੰਗ ਲੈ, ਬਖਸ਼ਿਸ਼ ਮੰਗ ਲੈ। ਉਹ ਰੱਬ ਦੇ ਪਿਆਰੇ ਦੇ ਮਨ ਦੇ ਵਿੱਚ ਅੰਦਰ ਮਾਣ ਹੰਕਾਰ ਹੋ ਗਿਆ, ਹੰਕਾਰ ਦੀ ਮੈਲ ਲੱਗ ਗਈ, ਉਹ ਨਹੀਂ ਸੀ ਲੱਥੀ। ਕਹਿੰਦਾ ਨਾ ਜੀ, ਲੈ 25 ਸਾਲ ਹੋ ਗਏ ਤੇਰਾ ਨਾਮ ਜਪਦੇ ਨੂੰ, ਬਖਸ਼ਿਸ਼ ਕਿਉਂ, ਹਿਸਾਬ ਕਰੋ। ਦੱਸਦੇ। ਦੂਜੀ ਵਾਰੀ ਫੇਰ ਆਵਾਜ਼ ਆਈ ਵੀ ਕੋਈ ਨਾ, ਹਿਸਾਬ ਕਿਤਾਬ ਨੂੰ ਰਹਿਣ ਦੇ ਭਾਈ, ਤੂੰ ਬਖਸ਼ਿਸ਼ ਮੰਗ ਲੈ। ਕਹਿੰਦਾ ਨਾ ਜੀ, 25 ਸਾਲ ਹੋ ਗਏ ਬੈਠੇ ਨੂੰ। ਕਹਿੰਦੇ ਤੀਜੀ ਵਾਰੀ ਫੇਰ ਉਸ ਚਟਾਨ ਦੇ ਵਿੱਚੋਂ, ਉਸ ਪੱਥਰ ਦੇ ਵਿੱਚੋਂ ਹੀ ਆਵਾਜ਼ ਆਈ ਵੀ ਚੰਗਾ ਫਿਰ ਭਗਤਾ, ਤੈਨੂੰ 25 ਸਾਲ ਹੋ ਗਏ ਮੇਰੇ ਉੱਪਰ ਬੈਠੇ ਨੂੰ ਚੌਂਕੜਾ ਮਾਰੀ, ਤੇ ਹੁਣ ਤੂੰ 25 ਸਾਲ ਮੈਨੂੰ ਸਿਰ 'ਤੇ ਚੱਕ ਕੇ ਰੱਖ, ਅਗਲਾ ਹਿਸਾਬ ਕਿਤਾਬ ਫੇਰ ਕਰਾਂਗੇ। ਬਸ ਫਿਰ ਕੁਰਲਾ ਉੱਠਿਆ, ਕਹਿੰਦਾ ਨਹੀਂ ਜੀ, ਬਖਸ਼ ਦਿਓ, ਬਖਸ਼ਿਸ਼ ਹੀ ਕਰ ਦਿਓ, ਰਹਿਣ ਦਿਓ ਹਿਸਾਬ ਕਿਤਾਬ ਕਰਨ ਨੂੰ। ਇਸ ਤਰ੍ਹਾਂ ਕਈ ਰੱਬ ਦੇ ਪਿਆਰੇ ਭਗਤੀ ਕਰਦੇ ਨੇ, ਬੰਦਗੀ ਕਰਦੇ ਨੇ, ਪਰ ਮਾਣ ਹੋ ਜਾਂਦਾ, ਹੰਕਾਰ ਹੋ ਜਾਂਦਾ ਵੀ ਤੈਨੂੰ ਇੰਨਾ ਚਿਰ ਜਪਿਆ ਆ। ਕਈ ਵਾਰੀ ਸੁਣਨ ਵਿੱਚ ਆਇਆ, ਕਹਿੰਦੇ ਜੀ ਮੈਂ 1.25 ਲੱਖ ਵਾਰੀ ਮੂਲ ਮੰਤਰ ਦਾ ਪਾਠ ਕਰਦਾ। ਹੁਣ ਮਸ਼ੀਨ ਜਿਹੀ ਆਉਂਦੀ ਹੈ ਨਾ, ਅੰਗੂਠੇ 'ਤੇ ਇੱਥੇ ਬੰਨ੍ਹੀ ਹੁੰਦੀ ਆ, ਅੰਗੂਠੇ ਜਿਹੇ 'ਤੇ ਚੜ੍ਹ ਜਾਂਦੀ ਆ ਉਹ, ਜਦੋਂ ਇੱਕ ਵਾਰੀ ਮੂਲ ਮੰਤਰ ਹੋ ਗਿਆ ਤੇ ਉਹ ਬਟਨ ਨੱਪਿਆ ਜਾਣਾ। ਕਰ ਕਰਕੇ ਇੱਕ ਕਹਿੰਦਾ ਵੀ ਮੈਂ ਤਾਂ 1.25 ਲੱਖ ਵਾਰੀ ਕਰਤਾ।
ਉਹ ਗਾਂਹ ਪੁੱਛਣ ਵਾਲੇ ਨੇ ਕਿਹਾ, ਭਾਈ ਸਾਹਿਬ, ਵੀ ਤੇਰਾ ਫਿਰ ਧਿਆਨ ਤਾਂ ਨਹੀਂ ਟਿਕਿਆ ਹੋਣਾ ਪਰਮਾਤਮਾ ਦੇ ਮਨ ਦੇ ਵਿੱਚ, ਗਿਣਤੀ ਕੌਣ ਕਰਦਾ? ਕਹਿੰਦਾ ਜੀ ਗਿਣਤੀ ਵੀ ਮੈਂ ਹੀ ਕਰਦਾ ਸੀ। ਕਹਿੰਦੇ ਫਿਰ ਪਰਮਾਤਮਾ ਦੇ ਨਾਮ ਵਿੱਚ ਤਾਂ ਨਹੀਂ ਧਿਆਨ ਟਿਕਿਆ ਹੋਣਾ? ਕਹਿੰਦਾ ਹਾਂ ਜੀ, ਆਹ ਤਾਂ ਗੱਲ ਤੁਹਾਡੀ ਸੱਚੀ ਆ ਵੀ ਧਿਆਨ ਤਾਂ ਨਹੀਂ ਟਿਕਿਆ, ਪਰ 1.25 ਲੱਖ ਵਾਰੀ ਕਰਤਾ। ਧਿਆਨ ਤਾਂ ਭਾਈ ਗੁਰਬਾਣੀ ਧਿਆਨ ਮੰਗਦੀ ਆ, ਪ੍ਰਭੂ ਪਰਮਾਤਮਾ ਦਾ ਨਾਮ ਧਿਆਨ ਨਾਲ ਹੀ ਜਪਿਆ ਜਾ ਸਕਦਾ, ਗਿਣਤੀਆਂ ਮਿਣਤੀਆਂ ਨਾਲ ਨਹੀਂ। ਤੂੰ ਗਿਣਤੀਆਂ ਕਰਦਾ, ਜੇ ਉਹ ਗਿਣਤੀਆਂ ਕਰਨ ਲੱਗ ਜੇ ਵੀ ਤੈਨੂੰ ਇੰਨੀਆਂ ਦਾਤਾਂ ਦਿੱਤੀਆਂ, ਦੋ ਅੱਖਾਂ ਦਿੱਤੀਆਂ ਨੇ, ਦੋ ਕੰਨ ਦਿੱਤੇ ਨੇ, ਤੈਨੂੰ ਸੋਹਣਾ ਸਰੀਰ ਦਿੱਤਾ, ਤੈਨੂੰ ਸੁੱਖ ਸਹੂਲਤਾਂ ਦਿੱਤੀਆਂ, ਜੇ ਉਹ ਗਿਣਤੀਆਂ ਕਰਨ ਲੱਗ ਗਿਆ ਫੇਰ ਭਾਈ ਗਿਣਤੀਆਂ ਕਰਕੇ ਨਹੀਂ ਪਰਮਾਤਮਾ ਨੂੰ ਜਪਣਾ। ਸਹਿ ਸੁਭਾਏ ਮਿਲੇ ਰਘੁਰਾਏ, ਇਸ ਤਰ੍ਹਾਂ ਪੰਕਤੀ ਹੈ, ਭੋਲੇਪਨ ਦੇ ਵਿੱਚ ਹੀ ਮਿਲਣਾ ਉਹਨੇ, ਗਿਣਤੀਆਂ ਮਿਣਤੀਆਂ ਵਿੱਚ ਨਹੀਂ। ਨੇਮੀ ਨਾਲੋਂ ਪ੍ਰੇਮੀ ਨੂੰ ਛੇਤੀ ਮਿਲਦਾ ਹੈ। ਜੋ ਪ੍ਰਭੂ ਪਰਮਾਤਮਾ ਦੇ ਨਾਲ ਪਿਆਰ ਕਰਦਾ ਹੈ, ਗੁਰੂ ਸਿਧਾਂਤ ਨਾਲ ਪਿਆਰ ਕਰਦਾ ਹੈ, ਉਹਨੂੰ ਮਿਲਦਾ ਹੈ। ਨੇਮੀ ਨੂੰ ਘੱਟ ਮਿਲਦਾ, ਨੇਮੀ ਨੂੰ ਮਿਲਦਾ ਹੀ ਨਹੀਂ। ਨੇਮੀ ਤਾਂ ਹੁਣ ਜੇ ਆਪਾਂ ਨੇਮ ਬਣਾ ਲਿਆ ਵੀ ਗੁਰਦੁਆਰੇ ਆਏ, ਮੱਥਾ ਟੇਕਿਆ, ਚਲੋ ਜੀ ਦੋ ਪਤਾਸੇ ਲਏ ਘਰਾਂ ਨੂੰ, ਇਹ ਤਾਂ ਇੱਕ ਨੇਮ ਆ ਆਪਣਾ, ਠੀਕ ਆ ਜੀ। ਨੇਮ ਦੇ ਨਾਲ ਨਾਲ ਪ੍ਰੇਮ ਵੀ ਕਰਨਾ ਪ੍ਰਭੂ ਪਰਮਾਤਮਾ ਦੇ ਨਾਲ, ਤਾਂ ਉਹਦੀ ਪ੍ਰਾਪਤੀ ਹੁੰਦੀ ਹੈ। ਗੁਰੂ ਮਹਾਰਾਜ ਸਮਝਾਉਣਾ ਕਰਦੇ ਨੇ, ਨਾਨਕ ਕਾਮਣ ਪਿਰੇ ਪਿਆਰੀ ਵਿੱਚੋਂ ਆਪ ਗਵਾਏ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਉਹ ਜੀਵ ਇਸਤਰੀ ਪ੍ਰਭੂ ਪਤੀ ਦੀ ਪਿਆਰੀ ਬਣ ਜਾਂਦੀ ਹੈ ਜਿਹੜੀ ਆਪਣੇ ਅੰਦਰੋਂ ਆਪਾ ਭਾਵ ਦੂਰ ਕਰ ਲੈਂਦੀ ਹੈ। ਤੇ ਜੇ ਆਪਾ ਭਾਵ ਆ ਵੀ ਮੈਂ ਤਾਂ 41 ਦਿਨ ਹੋ ਗਏ ਮੈਨੂੰ ਗੁਰਦੁਆਰੇ ਜਾਂਦੇ ਨੂੰ, ਗੱਲ ਜੀ ਬਣੀ ਨਹੀਂ, ਇਹ ਫਿਰ ਗਿਣਤੀ ਮਿਣਤੀ ਆ ਭਾਈ, ਇਸ ਤਰ੍ਹਾਂ ਨਹੀਂ ਕੱਖ ਵੀ ਮਿਲਣਾ। ਪ੍ਰਭੂ ਪਰਮਾਤਮਾ ਨਾਲ ਪਿਆਰ ਕਰਨਾ ਤੇ ਉਹਦਾ ਨਾਮ ਜਪਣਾ, ਬਖਸ਼ਿਸ਼ ਮੰਗਣੀ ਆ, ਨਾਮ ਦੀ ਦਾਤ ਮੰਗਣੀ ਆ, ਗੁਰਸਿੱਖੀ ਵਾਲਾ ਜੀਵਨ ਮੰਗਣਾ। ਹਾਂ, ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ, ਕਾਰਜ ਦੇਹ ਸਵਾਰ ਸਤਿਗੁਰ ਸੱਚ ਸਾਖੀਏ। ਲੋੜ ਮੁਤਾਬਕ ਆਪਾਂ ਅਰਦਾਸ ਬੇਨਤੀ ਵੀ ਕਰਨੀ ਹੈ। ਕੋਈ ਪ੍ਰੋਗਰਾਮ ਕਰਨ ਲੱਗੇ ਆ, ਧੀ ਬੱਚੇ ਦਾ ਵਿਆਹ ਸ਼ਾਦੀ ਆ, ਜਾਂ ਘਰ ਮਕਾਨ ਬਣਾਉਣ ਲੱਗੇ ਆ, ਜਾਂ ਮੋਟਰ ਲਾਉਣ ਲੱਗੇ ਆ, ਬੋਰ ਕਰਨ ਲੱਗੇ ਆ, ਤਾਂ ਉਹ ਮਤਲਬ ਆਪਾਂ ਅਰਦਾਸ ਬੇਨਤੀ ਕਰਨੀ ਆ ਗੁਰੂ ਦੇ ਚਰਨਾਂ ਵਿੱਚ ਆ ਕੇ ਵੀ ਸਤਿਗੁਰੂ ਆਪ ਜੀ ਦੀ ਕਿਰਪਾ ਸਦਕਾ ਆ ਕਾਰਜ ਕਰਨ ਲੱਗੇ ਆ, ਆਪ ਜੀ ਕਿਰਪਾ ਕਰਕੇ ਸਹਾਈ ਹੋਇਓ। ਉਹ ਬਣਦੀ ਅਰਦਾਸ ਕਰਨੀ ਆ ਆਪਾਂ ਰੋਜ਼ ਆ ਕੇ। ਪਰ ਰੋਜ਼ ਮੰਗਣੀ ਨਾਮ ਦੀ ਦਾਤ ਆ, ਉਹ ਲੋੜ ਪੈਣ ਤੇ ਆ, ਜਦੋਂ ਲੋੜ ਆ ਉਹ ਅਰਦਾਸ ਉਦੋਂ ਕਰਨੀ ਆ, ਨਾਮ ਦੀ ਦਾਤ ਰੋਜ਼ ਕਰਨੀ ਆ। ਮਹਾਰਾਜ ਕਹਿੰਦੇ, ਕਾਮਣ ਪਿਰ ਪਾਇਆ ਜੀਓ ਗੁਰ ਕੇ ਭਾਏ ਪਿਆਰੇ। ਪਹਿਲਾਂ ਵਾਲੇ ਬੰਦ 'ਚ ਦੱਸਦਾ, ਨਾਨਕ ਕਾਮਣ ਪਿਰਹਿ ਪਿਆਰੀ ਵਿੱਚੋਂ ਆਪ ਗਵਾਏ। ਉਹ ਜੀਵ ਇਸਤਰੀ ਪ੍ਰਭੂ ਪਤੀ ਦੀ ਪਿਆਰੀ ਬਣ ਜਾਂਦੀ ਹੈ ਜਿਹੜੀ ਆਪਣੇ ਅੰਦਰੋਂ ਆਪਾ ਭਾਵ ਦੂਰ ਕਰ ਲੈਂਦੀ ਹੈ ਵੀ ਮੈਂ ਮੈਂ ਛੱਡਤੀ, ਵੀ ਹੁਣ ਮੈਂ ਮੈਂ ਨਹੀਂ ਕਰਦਾ ਜੀਵ ਮਨੁੱਖ, ਭੈਣ ਆ ਚਾਹੇ ਭਾਈ ਆ, ਵੀ ਹੁਣ ਮੈਂ ਮੈਂ ਛੱਡਤੀ, ਤੂੰ ਤੂੰ ਕਰਤਾ ਤੂੰ ਹੋਆ ਮੁਝ ਮੇ ਰਹਾ ਨਾ ਹੂੰ।
ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਕਾਮਣ ਪਿਰ ਪਾਇਆ ਜੀਉ ਗੁਰ ਕੇ ਭਾਏ ਪਿਆਰੇ। ਜਿਹੜੀ ਜੀਵ ਇਸਤਰੀ ਗੁਰੂ ਦੇ ਪ੍ਰੇਮ ਪਿਆਰ ਵਿੱਚ ਟਿਕੀ ਰਹਿੰਦੀ ਹੈ, ਉਹ ਪ੍ਰਭੂ ਪਤੀ ਨੂੰ ਮਿਲ ਪੈਂਦੀ ਹੈ। ਟਿਕੀ ਰਹਿਣ ਦਾ ਭਾਵ ਕੀ ਆ? ਵੀ ਗੁਰੂ ਨੂੰ ਹੁਣ ਆਪਾਂ ਆਉਂਦੇ ਹਾਂ, ਗੁਰੂ ਨੂੰ ਮੱਥਾ ਟੇਕਿਆ, ਗੁਰੂ ਦੀ ਗੱਲ ਸੁਣਦੇ ਹਾਂ, ਗੁਰੂ ਦੀ ਗੱਲ ਮੰਨਦੇ ਹਾਂ, ਠੀਕ ਹੈ ਜੀ। ਜ਼ਿੰਦਗੀ ਬਸਰ ਕਰਦਿਆਂ ਕਰਦਿਆਂ ਦੁੱਖ ਤਕਲੀਫ ਵੀ ਆ ਜਾਂਦੇ ਨੇ, ਕੋਈ ਪਰੇਸ਼ਾਨੀ ਵੀ ਆ ਜਾਂਦੀ ਹੈ। ਜਦੋਂ ਕੋਈ ਦੁੱਖ ਤਕਲੀਫ ਆ ਗਿਆ ਜਾਂ ਕੋਈ ਪਰੇਸ਼ਾਨੀ 'ਚ ਫਸ ਗਿਆ, ਉਦੋਂ ਫਿਰ ਮੁੱਖ ਮੋੜ ਲੈਂਦਾ ਵੀ ਨਹੀਂ, ਮੇਰਾ ਗੁਰਦੁਆਰੇ ਜਾਣ ਦਾ ਕੀ ਫਾਇਦਾ, ਮੇਰਾ ਤਾਂ ਆਹ ਵਿਗੜ ਗਿਆ, ਇਸ ਝਮੇਲੇ ਵਿੱਚ ਉਲਝ ਗਿਆ। ਨਹੀਂ ਭਾਈ, ਉਹ ਤੇਰੇ ਆਪਣੇ ਕਾਰੋ ਵਿਹਾਰ ਕਰਕੇ ਤੂੰ ਉਲਝ ਰਿਹਾ ਜਾਂ ਫਸ ਰਿਹਾ। ਗੁਰੂ ਨੂੰ ਉਲਾਂਭਾ ਦੇ ਕੇ ਗੁਰੂ ਦੇ ਦੁਆਰੇ ਨੂੰ ਨਾ ਪਿੱਛੇ ਹਟ ਗੁਰੂ ਦੇ ਦੁਆਰੇ ਤੋਂ। ਸਦਾ ਥਿਰ ਟਿਕਣ ਰਹਿਣ ਦਾ ਮਤਲਬ ਇਹੀ ਆ, ਜਿਹੜੀ ਜੀਵ ਇਸਤਰੀ ਗੁਰੂ ਦੇ ਪ੍ਰੇਮ ਪਿਆਰ ਵਿੱਚ ਟਿਕੀ ਰਹਿੰਦੀ ਹੈ, ਉਹ ਪ੍ਰਭੂ ਪਤੀ ਨੂੰ ਮਿਲ ਪੈਂਦੀ ਹੈ। ਕਿਵੇਂ? ਸੀਸ ਉੱਤੇ ਆਰਾ ਚੱਲ ਗਿਆ, ਪਰ ਉਹ ਟਿਕੀ ਰਹੀ ਜੀਵ ਆਤਮਾ। ਉਹ ਗੁਰੂ ਦਾ ਸਿੱਖ ਟਿਕਿਆ ਰਿਹਾ ਵੀ ਮੇਰਾ ਮੁੱਖ ਹੀ ਗੁਰੂ ਪਿੰਜਰੇ ਵੱਲ ਹੋਵੇ, ਮੇਰਾ ਮੁੱਖ ਨਾ ਗੁਰੂ ਤੋਂ ਪਾਸੇ ਹੋਵੇ, ਮੈਂ ਸਿਰ ਤੇ ਆਰਾ ਚੱਲਦਾ ਤਾਂ ਚੱਲ ਜੇ। ਇਹ ਭਾਵ ਆ ਟਿਕੀ ਰਹਿਣਾ, ਗੁਰੂ ਦੇ ਸੰਵਿਧਾਨ ਤੇ ਟਿਕੇ ਹੀ ਰਹਿਣਾ, ਫੇਰ ਉਹ ਮਿਲਦਾ। ਜਿਹੜੀ ਜੀਵ ਇਸਤਰੀ ਗੁਰੂ ਦੇ ਪ੍ਰੇਮ ਪਿਆਰ ਵਿੱਚ, ਕਿਉਂਕਿ ਗੁਰੂ ਨਾਲ ਪ੍ਰੇਮ ਸੀ, ਪਿਆਰ ਸੀ, ਆਰੇ ਨਾਲ ਸੀਸ ਚਿਰਵਾ ਲਿਆ, ਤਨ ਬੰਦ ਬੰਦ ਕਟਵਾ ਲਿਆ, ਖੋਪਰ ਤੁੜਵਾ ਲਿਆ, ਰੂੰ ਵਿੱਚ ਲਪੇਟ ਕੇ ਸੜ ਗਏ, ਦੇਗਾਂ ਵਿੱਚ ਕੜ੍ਹ ਗਏ, ਚਰਖੜੀਆਂ ਤੇ ਚੜ੍ਹ ਗਏ, ਨੀਹਾਂ ਵਿੱਚ ਖੜ੍ਹ ਗਏ। ਇਹ ਆ ਪ੍ਰਭੂ ਪਰਮਾਤਮਾ ਦੇ ਪਿਆਰ ਵਾਲੇ। ਇਹ ਜੀਵ ਇਸਤਰੀ ਗੁਰੂ ਦੇ ਪ੍ਰੇਮ ਪਿਆਰ ਵਿੱਚ ਟਿਕੀ ਰਹਿੰਦੀ ਹੈ, ਉਹ ਪ੍ਰਭੂ ਪਤੀ ਨੂੰ ਮਿਲ ਪੈਂਦੀ ਹੈ। ਕਹਿਣ ਦਾ ਭਾਵ ਹੈ ਵੀ ਜੋ ਮਰਜ਼ੀ ਹੋ ਜੇ, ਫਿਰ ਗੁਰੂ ਤੋਂ ਪਿਆਰ ਨਹੀਂ ਟੁੱਟਦਾ। ਫਿਰ ਗੁਰੂ ਦੀ ਖਾਤਰ, ਗੁਰੂ ਦੇ ਸੰਵਿਧਾਨ ਤੇ ਆਪਣਾਪਨ ਕੁਰਬਾਨ ਕਰ ਦੇਣਾ, ਆਪਾਪਨ। ਅੱਗੇ ਮਹਾਰਾਜ ਕਹਿੰਦੇ, ਰੈਣ ਸੁਖ ਸੁੱਤੀ ਜੀਉ ਅੰਤਰ ਉਰ ਧਾਰੇ। ਉਹ ਆਪਣੇ ਅੰਦਰ, ਆਪਣੇ ਹਿਰਦੇ ਵਿੱਚ ਪ੍ਰਭੂ ਪਤੀ ਨੂੰ ਵਸਾਉਂਦੀ ਹੈ ਤੇ ਸਾਰੀ ਜ਼ਿੰਦਗੀ ਰੂਪ ਰਾਤ ਸੁੱਖ ਵਿੱਚ ਗੁਜ਼ਾਰਦੀ ਹੈ। ਫਿਰ ਉਹ ਜੀਵ ਆਤਮਾ ਸੁਖੀ ਰਹਿੰਦੀ ਹੈ ਜਦੋਂ ਪ੍ਰਭੂ ਪਰਮਾਤਮਾ ਨਾਲ ਪਿਆਰ ਰੱਖਦੀ ਹੈ। ਫਿਰ ਉਹਨੂੰ ਦੁਨੀਆ ਵਾਲੇ ਕੋਈ ਵਹਿਮ ਭਰਮ, ਕਰਮ ਕਾਂਡ, ਕੋਈ ਵਿਸ਼ੇ ਵਿਕਾਰ ਤੰਗ ਨਹੀਂ ਕਰਨਗੇ। ਕਿਸੇ ਕਰਮ ਕਾਂਡਾਂ ਵਿੱਚ ਨਹੀਂ ਫਸਦਾ ਜੀਵ ਜਦੋਂ ਪ੍ਰਭੂ ਪਰਮਾਤਮਾ ਦੇ ਨਾਲ ਪਿਆਰ ਪਾਉਂਦਾ। ਫਿਰ ਉਸ ਦੀ ਜ਼ਿੰਦਗੀ ਵਾਲੀ ਰਾਤ ਸੁਖੀ ਬੀਤ ਹੁੰਦੀ ਆ। ਮਹਾਰਾਜ ਕਹਿੰਦੇ, ਰੈਣ ਸੁਖ ਸੁੱਤੀ ਜੀਉ ਅੰਤਰ ਉਰ ਧਾਰੇ। ਉਹ ਆਪਣੇ ਅੰਦਰ, ਆਪਣੇ ਹਿਰਦੇ ਵਿੱਚ ਪ੍ਰਭੂ ਪਤੀ ਨੂੰ ਵਸਾਉਂਦੀ ਹੈ ਤੇ ਸਾਰੀ ਜ਼ਿੰਦਗੀ ਰੂਪ ਰਾਤ ਸੁੱਖ ਵਿੱਚ ਗੁਜ਼ਾਰਦੀ ਹੈ।
ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਅੰਤਰ ਉਰ ਧਾਰੇ ਮਿਲੀਏ ਪਿਆਰੇ, ਅਨਦਿਨ ਸੁਖ ਨਿਵਾਰੇ। ਅਨਦਿਨ ਦੁੱਖ ਨਿਵਾਰੇ ਵਾਹਿਗੁਰੂ। ਅੰਤਰ ਉਰ ਧਾਰੇ ਮਿਲੀਏ ਪਿਆਰੇ, ਅਨਦਿਨ ਦੁੱਖ ਨਿਵਾਰੇ। ਆਪਣੇ ਹਿਰਦੇ ਵਿੱਚ ਪ੍ਰਭੂ ਦੀ ਯਾਦ ਟਿਕਾਉਂਦੀ ਹੈ, ਉਹ ਆਪਣੇ ਪ੍ਰਭੂ ਪਤੀ ਨਾਲ ਮਿਲਾਪ ਕਰਦੀ ਹੈ ਅਤੇ ਸਦਾ ਵਾਸਤੇ ਵਿਛੋੜੇ ਦਾ ਦੁੱਖ ਮਿਟਾ ਲੈਂਦੀ ਹੈ। ਉਹ ਜੀਵ ਇਸਤਰੀ ਪ੍ਰਭੂ ਪਰਮਾਤਮਾ ਨੂੰ ਪਿਆਰੀ ਲੱਗਦੀ ਹੈ। ਅੱਗੇ ਮਹਾਰਾਜ ਕਹਿੰਦੇ, ਅੰਤਰ ਮਹਿਲ ਪਿਰ ਰਾਵੇ, ਕਾਮਣ ਗੁਰਮਤਿ ਵਿਚਾਰੇ। ਜਿਹੜੀ ਜੀਵ ਇਸਤਰੀ ਆਪਣੇ ਅੰਦਰ ਪ੍ਰਭੂ ਦਾ ਨਿਵਾਸ ਥਾਂ ਲੱਭ ਲੈਂਦੀ ਹੈ, ਗੁਰੂ ਦੀ ਮੱਤ ਲੈ ਕੇ ਪ੍ਰਭੂ ਦੇ ਗੁਣਾਂ ਨੂੰ ਵਿਚਾਰਦੀ ਹੈ, ਉਹ ਪ੍ਰਭੂ ਪਤੀ ਦੇ ਮਿਲਾਪ ਦਾ ਆਤਮਿਕ ਆਨੰਦ ਮਾਣਦੀ ਹੈ। ਅੰਮ੍ਰਿਤ ਨਾਮ ਪੀਆ ਦਿਨ ਰਾਤੀ, ਦੁਬਿਧਾ ਮਾਰ ਨਿਵਾਰੇ। ਮਹਾਰਾਜ ਕਹਿੰਦੇ, ਜਿਸ ਜੀਵ ਇਸਤਰੀ ਨੇ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਦਿਨ ਰਾਤ ਪੀਤਾ ਹੈ, ਉਹ ਆਪਣੇ ਅੰਦਰੋਂ ਮੇਰ ਤੇਰ ਨੂੰ ਮਾਰ ਮੁਕਾਂਦੀ ਹੈ। ਨਾਨਕ ਸੱਚ ਮਿਲੀ ਸੁਹਾਗਣ, ਗੁਰ ਕੇ ਹੇਤ ਅਪਾਰੇ। ਹੇਤ ਦਾ ਮਤਲਬ ਜੀ ਪਿਆਰ। ਮਹਾਰਾਜ ਕਹਿੰਦੇ, ਗੁਰੂ ਦੇ ਅਥਾਹ ਪਿਆਰ ਦੀ ਬਰਕਤ ਨਾਲ ਉਹ ਜੀਵ ਇਸਤਰੀ ਸਦਾ ਥਿਰ ਪ੍ਰਭੂ ਪਤੀ ਵਿੱਚ ਮਿਲੀ ਰਹਿੰਦੀ ਹੈ ਤੇ ਭਾਗਾਂ ਵਾਲੀ ਹੋ ਜਾਂਦੀ ਹੈ। ਪ੍ਰਭੂ ਪਰਮਾਤਮਾ ਨੂੰ ਮਿਲ ਕੇ ਭਾਈ ਫੇਰ ਭਾਗਾਂ ਵਾਲੀ ਜੀਵ ਇਸਤਰੀ ਬਣਦੀ ਹੈ। ਕਈ ਭੈਣ ਭਰਾਵਾਂ ਦਾ ਜਵਾਬ ਹੁੰਦਾ ਵੀ ਜਦੋਂ ਸਾਡੇ ਭਾਗਾਂ 'ਚ ਹੋਇਆ ਭਾਈ ਅਸੀਂ ਵੀ ਅੰਮ੍ਰਿਤ ਛਕ ਲਾਂਗੇ, ਨਾਮ ਬਾਣੀ ਨਾਲ ਜੁੜ ਜਾਂਗੇ ਜਦੋਂ ਭਾਗਾਂ 'ਚ ਹੋਇਆ। ਭਾਈ ਨਹੀਂ, ਭਾਗ ਬਣਨੇ ਨੇ ਜਦੋਂ ਗੁਰੂ ਨਾਲ ਜੁੜੋਗੇ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੋਗੇ, ਉਦੋਂ ਭਾਗਾਂ ਵਾਲੇ ਹੋਣਾ ਦੱਸਿਆ ਮਹਾਰਾਜ ਨੇ। ਆਵੋ ਦਇਆ ਕਰੇ ਜੀਓ ਪ੍ਰੀਤਮ ਅਤਿ ਪਿਆਰੇ। ਹੇ ਅਤਿ ਪਿਆਰੇ ਪ੍ਰੀਤਮ ਜੀ, ਮਿਹਰ ਕਰ ਕਿ ਮੇਰੇ ਹਿਰਦੇ ਵਿੱਚ ਆ ਵਸੋ। ਕਾਮਣ ਬਿਨਉ ਕਰੇ ਜੀਓ ਸੱਚ ਸ਼ਬਦ ਸ਼ਿੰਗਾਰੇ। ਉਹ ਭਾਗਾਂ ਵਾਲੀ ਹੈ ਉਹ ਜੀਵ ਇਸਤਰੀ ਜਿਹੜੀ ਸਦਾ ਥਿਰ ਪ੍ਰਭੂ ਦੇ ਨਾਮ ਨਾਲ ਤੇ ਗੁਰੂ ਦੇ ਸ਼ਬਦ ਨਾਲ ਆਪਣੇ ਆਤਮਿਕ ਜੀਵਨ ਨੂੰ ਸੋਹਣਾ ਬਣਾਉਂਦੀ ਹੈ। ਆਪਣੇ ਆਤਮਿਕ ਜੀਵਨ ਨੂੰ ਸੋਹਣਾ ਬਣਾ ਕੇ ਪ੍ਰਭੂ ਦਰ ਤੇ ਅਜਿਹੀ ਬੇਨਤੀ ਕਰਦੀ ਹੈ ਵੀ ਮਿਲ ਮੇਰੇ ਪ੍ਰੀਤਮਾ ਜੀਓ, ਤੁਧ ਬਿਨ ਖਰੀ ਨਿਮਾਣੀ। ਮਹਾਰਾਜ ਕਹਿੰਦੇ, ਸੱਚ ਸ਼ਬਦ ਸ਼ਿੰਗਾਰੇ ਹਉਮੈ ਮਾਰੇ, ਗੁਰਮੁਖ ਕਾਰਜ ਸਵਾਰੇ। ਮਹਾਰਾਜ ਕਹਿੰਦੇ, ਜਿਹੜੀ ਜੀਵ ਇਸਤਰੀ ਸਦਾ ਥਿਰ ਪ੍ਰਭੂ ਦੇ ਨਾਮ ਨਾਲ, ਗੁਰੂ ਦੇ ਸ਼ਬਦ ਨਾਲ ਆਪਣੇ ਜੀਵਨ ਨੂੰ ਸੋਹਣਾ ਬਣਾ ਲੈਂਦੀ ਹੈ, ਉਹ ਆਪਣੇ ਅੰਦਰੋਂ ਹਉਮੈ ਦੂਰ ਕਰ ਲੈਂਦੀ ਹੈ। ਗੁਰੂ ਦੀ ਸ਼ਰਨ ਪੈ ਕੇ ਉਹ ਆਪਣੇ ਸਾਰੇ ਕਾਰਜ।